ਸਤਿ ਸ਼੍ਰੀ ਅਕਾਲ ਜੀ, Fateh collection Blz ਮੇਰੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਮੈਂ ਹਾਂ ਕਿਰਨਦੀਪ ਕੌਰ ਮਠਾੜੂ। ਅੱਜ ਆਪਾਂ ਤੁਹਾਡੇ ਲਈ ਬਹੁਤ ਸੋਹਣੇ ਸੋਹਣੇ ਜਿਹੜੇ ਸੂਟ ਲੈ ਕੇ ਆਏ ਹਾਂ ਜੀ। ਸੂਟ ਲੈ ਕੇ ਆਏ ਹਾਂ ਆਪਾਂ ਪਲੇਨ, ਜਿਹੜੇ ਬੁਟੀਕ ਵਾਲੀਆਂ ਭੈਣਾਂ ਲਈ ਵੀ ਔਰ ਬੁਟੀਕ ਵਰਕ ਲਈ ਵੀ ਜ਼ਿਆਦਾ ਪਰਫੈਕਟ stuff ਲੈ ਕੇ ਆਏ ਹਾਂ। ਔਰ ਇੱਕ ਆਪਾਂ ਲੈ ਕੇ ਆਏ ਜੀ ਬਹੁਤ ਹੀ ਸੋਹਣੇ ਸੁਪੀਰੀਅਰ ਕੁਆਲਿਟੀ ਦੇ ਦੁਪੱਟੇ ਨੇ, ਜਿਹੜੇ ਕਿ ਬਹੁਤ ਜ਼ਿਆਦਾ ਹੈਵੀ ਕੁਆਲਿਟੀ ਹੈ ਔਰ ਬਹੁਤ ਜ਼ਿਆਦਾ ਹੈਵੀ ਵਰਕ ਦੇ ਨਾਲ ਜਿਹੜਾ ਇਹਨਾਂ ਨੂੰ ਫਿਨਿਸ਼ਿੰਗ ਦਿੱਤੀ ਗਈ ਹੈ। ਇਹ ਸਾਰੇ ਦੁਪੱਟੇ ਤੁਹਾਨੂੰ ਦਿਖਾਵਾਂਗੇ, ਨਾਲੇ ਪਲੇਨ ਫੈਬਰਿਕ ਦਿਖਾਵਾਂਗੇ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਇਸ ਪਲੇਨ ਫੈਬਰਿਕ ਬਾਰੇ ਦੱਸ ਦੇਵਾਂ ਜੀ। ਜਿਹੜਾ ਇਹ ਪਲੇਨ ਫੈਬਰਿਕ ਹੈ, ਇਸ ਤੇ ਆਪਾਂ ਇੱਕ ਸੂਟ ਵੀ ਆਪਣਾ ਬਣ ਕੇ ਆਇਆ ਜੀ। ਪਾਕਿਸਤਾਨੀ ਸਟ੍ਰੇਟ ਬਾਟਮ ਨਾਲ ਜਿਹੜਾ ਇਹ ਸੂਟ ਬਣਿਆ ਜੀ। ਉੱਪਰ ਦੇਖੋ ਇਲਾਸਟਿਕ ਵਗੈਰਾ ਨਾਲ ਦਿੱਤੀ ਵੀ ਹੈ। ਇਹ ਹੈਗੇ ਜੀ ਇਹਦੇ ਪੌਂਚੇ, ਪੌਂਚਿਆਂ ਦੇ ਉੱਤੇ ਵਰਕ ਦਿੱਤਾ ਹੋਇਆ ਜੀ। ਹੈਂਡ ਵਰਕ ਨਾਲ ਜਿਹੜੀ ਇਹਨੂੰ ਫਿਨਿਸ਼ਿੰਗ ਦਿੱਤੀ ਹੋਈ ਹੈ। ਫਰੋਜੀ ਕਲਰ ਦਾ ਇਹ ਜਿਹੜਾ ਹੈਗਾ ਸੂਟ, ਪ੍ਰੋਪਰ ਫਰੋਜੀ ਕਲਰ ਹੈ ਜੀ, ਥੋੜਾ ਜਿਹਾ ਬਲੂਇਸ਼ ਟੋਨ ਤੇ ਆ ਰਿਹਾ, ਪ੍ਰੋਪਰ ਫਰੋਜੀ ਕਲਰ ਹੈ। ਇਹ ਸੀਗੀ ਇਹਦੀ ਬਾਟਮ ਔਰ ਇਹਦੀ ਸ਼ਰਟ ਮੈਂ ਤੁਹਾਨੂੰ ਦਿਖਾ ਦੇਵਾਂ। ਬਹੁਤ ਸੋਹਣੀ ਸ਼ਰਟ ਬਣ ਕੇ ਰੈਡੀ ਹੋਈ ਹੈ ਜੀ ਇਹਦੀ। ਨੈਕ ਆਪਾਂ ਵੀ ਬਣਾਇਆ ਜੀ ਇਹਦਾ, ਵੀ ਨੈਕ ਬਣਾਇਆ ਜੀ ਆਪਾਂ, ਬਹੁਤ ਸੋਹਣਾ ਵੀ ਨੈਕ ਬਣ ਕੇ ਇਹਦਾ ਰੈਡੀ ਹੋਇਆ। ਪ੍ਰੋਪਰ ਵੀ ਨੈਕ ਨਹੀਂ ਬਣਾਇਆ, ਜਿਹੜਾ ਯੂ ਵੀ ਜਿਹੜਾ ਮਿਕਸ ਨੈਕ ਆਉਂਦਾ ਜੀ ਆਪਾਂ ਉਹ ਵਾਲਾ ਨੈਕ ਬਣਾਇਆ। ਉੱਪਰੋਂ ਯੂ ਸ਼ੇਪ ਹੈ, ਨੀਚੋਂ ਇਹਦੀ ਵੀ ਸ਼ੇਪ ਆਉਂਦੀ ਹੈ, ਠੀਕ ਹੈ। ਤੇ ਸਾਰਾ ਜਿਹੜਾ ਇਹਦੇ ਵਿੱਚ ਇੱਦਾਂ ਹੈਂਡ ਵਰਕ ਨਾਲ ਫਿਨਿਸ਼ਿੰਗ ਦਿੱਤੀ ਗਈ ਹੈ ਜੀ। ਸਾਰੀ ਸ਼ਰਟ ਦੇ ਵਿੱਚ ਹੀ ਹੈਂਡ ਵਰਕ ਨਾਲ ਜਿਹੜੀ ਆਪਾਂ ਬੂਟੀ ਦਿੱਤੀ ਹੈ, ਫਿਨਿਸ਼ਿੰਗ ਦਿੱਤੀ ਗਈ ਹੈ। ਇਹ ਹੈਗਾ ਜੀ ਇਹਦਾ ਸਾਈਡ ਤੇ ਆਪਾਂ ਜਿਹੜੀ ਫਿਨਿਸ਼ਿੰਗ ਦਿੱਤੀ ਹੈ ਜੀ ਇਹਨੂੰ, ਜਿਹੜੀ ਆਪਾਂ ਟਿਸ਼ੂ ਦੀ ਪੱਟੀ ਲਾਈ ਵੀ ਹੈ, ਟਿਸ਼ੂ ਪੱਟੀ ਨਾਲ ਸਾਈਡ ਤੋਂ ਫਿਨਿਸ਼ਿੰਗ ਦਿੱਤੀ ਹੈ ਜੀ। ਬਹੁਤ ਜ਼ਿਆਦਾ ਫਿਨਿਸ਼ਿੰਗ ਨਾਲ ਜਿਹੜੀ ਪਾਈਪਿੰਗ ਨਿਕਲੀ ਹੋਈ ਹੈ। ਦੇਖੋ ਸਾਰਾ ਸੂਟ ਜਿਹੜਾ ਇਹ ਹੈਂਡ ਵਰਕ ਨਾਲ ਰੈਡੀ ਹੋਇਆ ਆਪਣਾ। ਔਰ ਇਹਦੀ ਜਿਹੜੀ ਬਾਜੂ ਰਹਿਣ ਵਾਲੀਆਂ ਨੇ, ਬਾਜੂ ਤੇ ਵੀ ਜਿਹੜਾ ਹੈਂਡ ਵਰਕ ਦਾ ਉੱਪਰ ਬੂਟਾ ਦਿੱਤਾ ਗਿਆ, ਨੀਚੇ ਵੇਲ ਨਾਲ ਇਹਨੂੰ ਫਿਨਿਸ਼ਿੰਗ ਦਿੱਤੀ ਗਈ ਹੈ। ਜਿਹੜਾ stuff ਪਹਿਲਾਂ ਆਉਂਦਾ ਸੀ ਜੀ ਔਰਗੈਂਜ਼ਾ, ਸਾਟਨ ਔਰਗੈਂਜ਼ਾ stuff ਆਉਂਦਾ ਸੀਗਾ, ਇਹਦੇ ਨੀਚੇ ਸਿੰਪਲ ਵੈਲ ਹੀ ਲੱਗ ਜਾਂਦੀ ਹੈ ਜੀ। ਦੇਖੋ ਆਪਾਂ ਵੀ ਇਹਨੂੰ ਵੈਲ ਨਾਲ ਹੀ ਫਿਨਿਸ਼ਿੰਗ ਦਿੱਤੀ ਹੈ, ਇਹਦੇ ਨੀਚੇ ਵੈਲ ਹੀ ਯੂਜ਼ ਕੀਤੀ ਹੈ ਆਪਾਂ, ਟਾਫਟੇ ਦੀ ਲਾਈਨਿੰਗ ਦੀ ਕੋਈ ਨੀਡ ਨਹੀਂ ਹੈਗੀ, ਸਿੰਪਲ ਵੈਲ ਹੀ ਲਗਵਾਈ ਹੈ। ਜਿਹੜਾ ਪਹਿਲਾਂ stuff ਆਉਂਦਾ ਸੀ ਜੀ ਸਾਟਨ ਔਰਗੈਂਜ਼ਾ ਆਉਂਦਾ ਸੀ, ਹੁਣ ਇਹ ਸਾਟਨ ਸਿਲਕ ਨਵਾਂ ਫੈਬਰਿਕ ਆਇਆ ਜੀ। ਸਾਟਨ ਸਿਲਕ ਬਹੁਤ ਸੋਹਣਾ ਇਹ ਫੈਬਰਿਕ ਹੈ, ਫਾਲ ਵੀ ਬਹੁਤ ਸੋਹਣਾ ਹੈ। ਔਰਗੈਂਜ਼ਾ ਦੀ ਤਰ੍ਹਾਂ ਇਹ ਪਤਲਾ ਨਹੀਂ ਹੈ ਇੰਨਾ ਜ਼ਿਆਦਾ, ਸਹੀ ਹੈ। ਔਰ ਨਾਲ ਇਹ ਟਾਫਟੇ ਦੀ ਕੋਈ ਨੀਡ ਨਹੀਂ ਹੈ, ਸਿੰਪਲ ਜਿਹੜੀ ਵੈਲ ਦੀ ਲਾਈਨਿੰਗ ਹੀ ਤੁਸੀਂ ਲਗਾ ਕੇ ਇਹਨੂੰ ਸਟਿਚ ਕਰਵਾ ਸਕਦੇ ਹੋ। ਇਹ ਸੀਗਾ ਆਪਣਾ ਜਿਹੜਾ ਸੂਟ ਜਿਹੜਾ ਰੈਡੀ ਕਰਵਾਇਆ ਆਪਾਂ ਇਸ ਫੈਬਰਿਕ ਦੇ ਉੱਤੇ, ਬਹੁਤ ਸੋਹਣਾ ਸੂਟ ਬਣ ਕੇ ਰੈਡੀ ਹੋਇਆ ਜੀ। ਇਹਦੇ ਵਿੱਚ ਆਪਣੇ ਕੋਲੇ ਕਲਰ ਹੈਗਾ ਜੀ, ਸਭ ਤੋਂ ਪਹਿਲਾਂ ਫਰੋਜ਼ੀ ਕਲਰ ਹੈ ਜਿਹੜਾ ਮੈਂ ਤੁਹਾਨੂੰ ਦਿਖਾਇਆ ਆਪਣਾ ਸੂਟ ਰੈਡੀ ਹੋਇਆ ਸੇਮ ਉਸੇ ਥਾਂ ਦੇ ਵਿੱਚੋਂ ਫਰੋਜ਼ੀ ਕਲਰ ਹੈ ਜੀ। ਬਹੁਤ ਸੋਹਣਾ ਕਲਰ ਹੈ ਜੀ ਫਰੋਜ਼ੀ। ਇਹਦੇ ਤੇ ਤੁਸੀਂ ਹੈਂਡ ਵਰਕ, ਮਸ਼ੀਨ ਵਰਕ ਕੁਛ ਵੀ ਕਰਵਾ ਸਕਦੇ ਹੋ। ਜਿਹੜਾ ਕੱਪੜਾ ਲਗਾ ਲਓ ਹੈਂਡ ਵਰਕ ਝੱਲ ਲਿਆ ਹੈ ਨਾ, ਜਿਹਨੇ ਅੱਡਿਆਂ ਦੇ ਉੱਤੇ ਲੱਗਣਾ, ਜੇ ਇਹਨਾਂ ਨੂੰ ਖਿੱਚਿਆ ਜਾਣਾ stuff ਨੂੰ ਤਾਂ ਉਹਨੂੰ ਕੁਛ ਨਹੀਂ ਹੋਇਆ, ਤਾਂ ਇਹਦਾ ਮਤਲਬ ਤੁਸੀਂ ਇਹ 'ਤੇ ਮਸ਼ੀਨ, ਹੈਂਡ, ਆਰੀ ਜੋ ਤੁਹਾਡੀ ਇੱਛਾ ਜੀ ਉਹੀ ਵਰਕ ਕਰਵਾ ਸਕਦੇ ਹੋ। ਆਪਣੇ ਕੋਲੇ ਸਾਰੇ ਤਰ੍ਹਾਂ ਦੇ ਵਰਕ ਵੀ ਅਵੇਲੇਬਲ ਨੇ।
ਇਹ ਹੈਗਾ ਸੀ ਜੀ ਫਰੋਜ਼ੀ ਕਲਰ। ਨੈਕਸਟ ਜਿਹੜਾ ਇਹਦੇ ਵਿੱਚ ਕਲਰ ਹੈ ਜੀ, ਬੜਾ ਪਿਆਰਾ ਕਲਰ ਹੈ, ਪਿੰਕ ਟੋਨ ਦੇ ਵਿੱਚ ਇਹ ਜਿਹੜਾ ਕਲਰ ਆਏਗਾ ਜੀ। ਇਹ ਹੈਗਾ ਜੀ ਪਿੰਕ ਜੀ ਟੋਨ ਹੈ ਇਹਦੇ ਵਿੱਚ, ਇਹ ਥੋੜੀ ਜਿਹੀ ਸ਼ਾਈਨ ਆ ਰਹੀ ਹੈ ਇਹਦੇ ਵਿੱਚ, stuff ਦੇ ਵਿੱਚ ਥੋੜੀ ਗੋਲਡਨ ਸ਼ਾਈਨ ਆ ਰਹੀ ਹੈ। ਬਹੁਤ ਸੋਹਣਾ ਇਹ ਪਿੰਕ ਕਲਰ ਦਾ ਇਹ ਜਿਹੜਾ ਸੂਟ ਆ। ਇਹਨੂੰ ਵੀ ਤੁਸੀਂ ਹੈਂਡ ਵਰਕ, ਮਸ਼ੀਨ ਵਰਕ ਦੇ ਨਾਲ ਇਹਨੂੰ ਸੂਟ ਨੂੰ ਰੈਡੀ ਕਰਵਾ ਸਕਦੇ ਹੋ। ਇਸੇ ਕਲਰ ਦੇ ਵਿੱਚ ਵੀ ਆਪਾਂ ਇੱਕ ਡਰੈਸ, ਬੱਚੇ ਦੀ ਡਰੈਸ ਰੈਡੀ ਕੀਤੀ ਹੈ ਜੀ। ਸੇਮ ਕਲਰ ਦੇ ਵਿੱਚ ਆਪਾਂ ਬੱਚੇ ਦੀ ਡਰੈਸ ਵੀ ਰੈਡੀ ਕੀਤੀ ਹੈ। ਬੱਚੇ ਦੀ ਫਰੋਕ ਜਿਹੜੀ ਅਨਾਰਕਲੀ ਫਰੋਕ ਜਿਹੜੀ ਰੈਡੀ ਕੀਤੀ ਹੈ, ਬਹੁਤ ਸੋਹਣੀ ਫਰੋਕ ਰੈਡੀ ਹੋਈ ਹੈ ਬੱਚੇ ਦੀ। ਦੇਖੋ, ਇਹਦੀ ਬਾਜੂ ਤੇ ਆਪਾਂ ਲੇਸ ਨਾਲ ਫਿਨਿਸ਼ਿੰਗ ਦਿੱਤੀ ਗਈ ਹੈ। ਇਹ ਬਣਿਆ ਜੀ ਇਹਦਾ ਨੈਕ ਬਣਿਆ ਹੋਇਆ, ਨਾਲ ਇਹਦੇ ਜਿਹੜਾ ਆਪਾਂ ਪਲਾਜੋ ਬਣਾਇਆ ਜੀ, ਨਾਲ ਇਹਦੇ ਪਲਾਜੋ ਬਣਾਇਆ ਜੀ। ਬਹੁਤ ਸੋਹਣਾ ਪਲਾਜੋ ਬਣ ਕੇ ਵੀ ਰੈਡੀ ਹੋਇਆ ਜੀ। ਸੇਮ ਕਲਰ ਦੇ ਵਿੱਚ ਆਪਾਂ ਇਹ ਵਾਲਾ ਜਿਹੜਾ ਸੂਟ ਹੈ ਬਣਾ ਕੇ, ਬੱਚੇ ਦਾ ਸੂਟ ਬਣਾ ਕੇ ਰੈਡੀ ਕੀਤਾ। ਬਹੁਤ ਸੋਹਣਾ ਜਿਹੜਾ ਇਹ ਸੂਟ ਬਣ ਕੇ ਰੈਡੀ ਹੋਏ ਨੇ ਜੀ ਆਪਣੇ। ਇਹ ਸੀਗਾ ਇਹਦਾ ਸੈਕਿੰਡ ਕਲਰ। ਥਰਡ ਕਲਰ ਹੈਗਾ ਜੀ ਇਹਦਾ ਮਸਟਰਡ ਕਲਰ, ਪੰਜ ਮੀਟਰ ਦੀ ਪ੍ਰੋਪਰ ਕੱਟ ਆਏਗੀ ਜੀ। ਮਸਟਰਡ ਕਲਰ ਹੈ ਜੀ, ਥਰਡ ਕਲਰ ਹੈਗਾ ਜਿਹੜਾ, ਬਹੁਤ ਸੋਹਣਾ ਮਸਟਰਡ ਕਲਰ ਹੈ। ਪੰਜ ਮੀਟਰ ਦੀ ਕੱਟ ਦੇ ਨਾਲ ਤੁਸੀਂ ਇਹਨੂੰ ਲੈ ਸਕਦੇ ਹੋ। ਇਸ ਤੋਂ ਬਾਅਦ ਕਾਫੀ ਜ਼ਿਆਦਾ ਪਸੰਦ ਦੇ ਵਿੱਚ ਆਉਣ ਵਾਲਾ ਕਲਰ ਹੈ ਜੀ ਰਾਇਲ ਬਲੂ ਕਲਰ। ਇਹ ਰਾਇਲ ਬਲੂ ਕਲਰ ਹੈ ਜੀ। ਇਹ ਕਿਸੇ ਵੀ stuff ਦੇ ਉੱਤੇ ਆਪਾਂ ਲੈਂਦੇ ਹਾਂ, ਥੋੜ੍ਹਾ ਜਿਹਾ ਆਪਾਂ ਨੂੰ ਝਿਜਕ ਹੁੰਦੀ ਹੈ, ਹੈ ਨਾ, ਵੀ ਆਪਾਂ ਡਾਈ ਕਰਵਾਵਾਂਗੇ ਜਾਂ ਹੋਰ ਕੱਪੜਾ ਖਰਾਬ ਨਾ ਹੋ ਜੇ। ਇਹਨੂੰ ਕੱਪੜੇ ਨੂੰ ਕੁਛ ਵੀ ਨਹੀਂ ਹੋਣ ਵਾਲਾ। ਪ੍ਰੋਪਰ ਜਿਹੜਾ ਕਲਰ ਹੈ ਓਰੀਜਨਲ ਵਾਲਾ ਰਾਇਲ ਬਲੂ ਕਲਰ ਹੈ, ਬਹੁਤ ਸੋਹਣਾ ਸ਼ੇਡ ਹੈ ਜੀ, ਰਾਇਲ ਬਲੂ ਸ਼ੇਡ ਹੈ। ਥੋੜ੍ਹਾ ਜਿਹਾ ਵੀਡੀਓ ਦੇ ਵਿੱਚ ਵੀ ਲਾਊਡ ਆ ਜਾਂਦਾ ਜੀ, ਇੰਨਾ ਹੈ ਨਾ ਜ਼ਿਆਦਾ ਚਮਕ ਦੇ ਵਿੱਚ ਆ ਰਿਹਾ, ਇੰਨਾ ਸ਼ਾਈਨੀ stuff ਵੀ ਨਹੀਂ ਹੈ। ਬਹੁਤ ਸੋਹਣਾ stuff ਹੈ ਜੀ ਇਹ। ਸਾਟਨ ਸਿਲਕ ਇਹਦਾ ਜਿਹੜਾ stuff ਦਾ ਨਾਮ ਹੈ ਜੀ। ਔਰ ਇਹਦਾ ਪ੍ਰਾਈਸ ਵੀ ਬਹੁਤ ਜ਼ਿਆਦਾ ਜੈਨੂਅਨ ਹੈ ਜੀ। ਪਹਿਲਾਂ ਹੀ ਇੱਕ ਹਜ਼ਾਰ ਰੁਪਏ ਦੇ ਵਿੱਚ ਆਪਾਂ ਜਿਹੜਾ ਇਹ ਸੂਟ ਸੋਲਡ ਕੀਤੇ ਨੇ ਜੀ, ਬਟ ਹੁਣ ਇਹਦਾ ਪ੍ਰਾਈਸ ਹੈ ਸਿਰਫ ਸਾਢੇ ਅੱਠ ਸੌ ਰੁਪਏ ਜੀ। ਸਾਢੇ ਅੱਠ ਸੌ ਰੁਪਏ ਦੇ ਵਿੱਚ ਤੁਸੀਂ ਇਹ ਜਿਹੜਾ ਸੂਟ ਸਾਡੇ ਤੋਂ ਲੈ ਸਕਦੇ ਹੋ। ਇਸ ਤੋਂ ਬਾਅਦ ਹੈਗਾ ਜੀ ਇਹਦਾ ਕਲਰ ਮਜੰਟਾ ਜੀ ਟੋਨ ਦਾ ਕਲਰ ਹੈ ਜੀ, ਥੋੜ੍ਹਾ ਡਾਰਕ ਗੁਲਾਨਾਰੀ ਜਾਂ ਮਜੰਟਾ ਕਲਰ ਹੈ। ਰੈਡਨੈਸ ਤੇ ਆ ਰਿਹਾ ਜੀ ਵੀਡੀਓ ਦੇ ਵਿੱਚ। ਡਾਰਕ ਕਲਰ ਹੈ ਜੀ ਮਜੰਟਾ, ਬਿਲਕੁਲ ਡਾਰਕ ਮਜੰਟਾ ਜਿਹੜਾ ਗੁਲਾਨਾਰੀ ਜੀ ਟੋਨ ਦਾ ਇਹ ਕਲਰ ਆਊਗਾ। ਬਹੁਤ ਸੋਹਣਾ ਕਲਰ ਹੈ ਜੀ ਇਹ। ਇਸ ਤੋਂ ਬਾਅਦ ਜਿਹੜਾ ਕਲਰ ਹੈਗਾ ਜੀ ਆਪਣਾ ਲਾਈਟ ਪਿਸਤਾ ਕਲਰ, ਲਾਈਟ ਪਿਸਤਾ ਕਲਰ। ਫੈਬਰਿਕ ਹੈਗਾ ਜੀ ਸਾਟਨ ਸਿਲਕ, ਬਹੁਤ ਸੋਹਣਾ ਇਹ, ਸੌਰੀ ਔਰਗੈਂਜ਼ਾ ਸਿਲਕ, ਬਹੁਤ ਸੋਹਣਾ ਇਹ ਫੈਬਰਿਕ ਹੈ। ਸਿੰਪਲ ਵੈਲ ਦੀ ਲਾਈਨਿੰਗ ਨਾਲ ਹੀ ਤੁਸੀਂ ਇਹਨੂੰ ਫਿਨਿਸ਼ਿੰਗ ਦੇ ਸਕਦੇ ਹੋ, ਟਾਫਟੇ ਦੀ ਕੋਈ ਜ਼ਰੂਰਤ ਨਹੀਂ ਹੈ ਟਾਫਟਾ ਲਗਾਉਣ ਦੀ। ਬਹੁਤ ਸੋਹਣੇ ਸੋਹਣੇ ਸੂਟ ਜਿਹੜੇ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ। ਇਸ ਤੋਂ ਬਾਅਦ ਜਿਹੜਾ ਨੈਕਸਟ ਕਲਰ ਹੈਗਾ ਜੀ ਯੈਲੋ ਕਲਰ, ਬਿਲਕੁਲ ਜਿਹੜਾ ਯੈਲੋ ਕਲਰ ਹੁੰਦਾ ਜੀ, ਬਹੁਤ ਸੋਹਣਾ ਯੈਲੋ ਕਲਰ ਹੈ ਇਹ। ਇਹ ਜਿਹੜਾ ਯੈਲੋ ਦਿਖਾਇਆ ਸੀ ਮੈਂ ਤੁਹਾਨੂੰ ਨਿਓਨ ਮਹਿੰਦੀ ਸ਼ੇਡ ਹੈ, ਤੁਹਾਨੂੰ ਲਵੇ ਰੱਖ ਕੇ ਹੈ ਨਾ ਕਲੀਅਰ ਹੋ ਜਾਂਦਾ। ਦੇਖੋ ਦੋਨੇ ਸ਼ੇਡ ਦੇ ਵਿੱਚ ਕਾਫੀ ਫਰਕ ਹੈ, ਦੋਨੇ ਯੈਲੋ ਦੇ ਵਿੱਚ ਬਹੁਤ ਫਰਕ ਹੈ। ਇਸ ਤੋਂ ਬਾਅਦ ਕਲਰ ਹੈਗਾ ਜੀ ਆਪਣਾ ਪਰਪਲ, ਬਹੁਤ ਪਿਆਰਾ ਪਰਪਲ ਕਲਰ ਹੈ ਜੀ, ਬਹੁਤ ਸੋਹਣਾ ਐਗਜ਼ੈਕਟ ਕਲਰ ਆ ਰਿਹਾ ਹੈ, ਬਹੁਤ ਸੋਹਣਾ ਕਲਰ ਹੈ ਜੀ ਪਰਪਲ ਕਲਰ।
ਨੈਕਸਟ ਜਿਹੜਾ ਕਲਰ ਹੈਗਾ ਜੀ ਆਪਣਾ ਪੀਚ ਕਲਰ। ਪੀਚ ਕਲਰ ਤੇ ਜਿਹੜੀ ਸ਼ਾਈਨ ਆ ਰਹੀ ਹੈ ਨਾ, ਬੜੀ ਪਿਆਰੀ ਕਲਰ ਦੀ ਸ਼ਾਈਨ ਆ ਰਹੀ ਹੈ। ਦੇਖੋ, ਸਾਈਡ ਤੇ ਦਿਖ ਰਿਹਾ ਪੀਚ ਕਲਰ, ਬਹੁਤ ਸੋਹਣਾ ਕਲਰ ਹੈ ਜੀ ਇਹ ਵੀ। ਪ੍ਰੋਪਰ ਪੀਚ ਕਲਰ ਹੈ ਜੀ, ਡਾਰਕ ਪੀਚ ਕਲਰ, ਗਾਜਰੀ ਟਾਈਪ ਆ ਜਾਂਦਾ। ਇਸ ਤੋਂ ਬਾਅਦ ਹੈਗਾ ਜੀ red colour, pure red colour ਹੈ ਜੀ ਇਹ, ਰੈੱਡ ਬਲੱਡ ਕਲਰ, ਜ਼ਿਆਦਾ ਟਮਾਟਰੀ ਜਿਹਾ ਨਹੀਂ ਹੈ, ਰੈੱਡ ਰੈੱਡ ਬਲੱਡ ਕਲਰ ਹੈ ਇਹ। ਇਹ ਦੋਨੇ ਕਲਰਾਂ ਦੇ ਵਿੱਚ ਫਰਕ ਹੈ ਜੀ। ਜਿਹੜਾ ਇਹ ਕਲਰ ਹੈ ਜੀ, ਗੁਲਾਨਾਰੀ ਮਜੰਟਾ ਟੋਨ ਹੈ ਜੀ, ਰਾਣੀ ਸ਼ੇਡ ਕਹਿ ਦਿੰਦੇ ਹਾਂ ਜਿਹਨੂੰ ਆਪਾਂ, ਥੋੜਾ ਕੈਮਰੇ ਦੇ ਵਿੱਚ ਲਾਊਡ ਦਿਖ ਰਿਹਾ। ਇਹ ਕਲਰ ਹੈਗਾ ਜੀ ਰੈੱਡ। ਇਸ ਤੋਂ ਬਾਅਦ ਜੀ ਮੇਰਾ ਪਰਸਨਲੀ ਫੇਵਰੇਟ ਕਲਰ ਹੈਗਾ ਜੀ ਪਰਪਲ ਕਲਰ, ਬਹੁਤ ਸੋਹਣਾ ਪਰਪਲ ਕਲਰ ਹੈ ਜੀ। ਇਹ ਸਾਰੇ ਜਿਹੜੇ ਸ਼ੇਡ ਸੀਗੇ ਇਹਦੇ ਮੈਂ ਤੁਹਾਨੂੰ ਦਿਖਾਏ ਨੇ ਜੀ। ਤੁਸੀਂ ਇਹਨਾਂ ਤੇ ਹੈਂਡ ਵਰਕ, ਮਸ਼ੀਨ ਵਰਕ ਕੁਝ ਵੀ ਕਰਵਾ ਕੇ ਰੈਡੀ ਕਰ ਸਕਦੇ ਹੋ। ਜਿੱਦਾਂ ਆਪਾਂ ਸੂਟ ਹੈਂਡ ਵਰਕ ਦਾ ਰੈਡੀ ਕੀਤਾ ਜਾਂ ਫਿਰ ਆਪਾਂ ਇਹ ਬੱਚੇ ਦੀ ਡਰੈਸ ਰੈਡੀ ਕੀਤੀ ਹੈ, ਤੁਸੀਂ ਇੱਦਾਂ ਕੁਝ ਵੀ ਰੈਡੀ ਜਿਹੜਾ ਸਾਡੇ ਤੋਂ ਕਰਵਾ ਸਕਦੇ ਹੋ। ਅਸੀਂ ਸਭ ਕੁਝ ਸਾਡੇ ਕੋਲ ਅਵੇਲੇਬਲ ਹੈ ਜੀ। ਅਗਰ ਤੁਸੀਂ ਚਾਹੁੰਦੇ ਹੋ ਵੀ ਤੁਸੀਂ ਖੁਦ ਇਹ stuff ਲੈਣਾ ਚਾਹੁੰਦੇ ਹੋ ਜੀ, ਇਕੱਲਾ stuff ਵੀ ਸਾਡੇ ਤੋਂ ਬਾਈ ਕਰ ਸਕਦੇ ਹੋ। ਅਸੀਂ ਇਕੱਲਾ stuff ਵੀ ਤੁਹਾਨੂੰ ਤੁਹਾਡੇ ਤੱਕ ਪਹੁੰਚਾਵਾਂਗੇ ਜੀ। ਔਰ stuff ਦਾ ਜਿਹੜਾ ਪ੍ਰਾਈਸ ਹੋਏਗਾ ਜੀ, ਸਾਢੇ ਅੱਠ ਸੌ ਰੁਪਏ ਦਾ ਸੂਟ ਜਿਹੜਾ ਇਹ ਮਿਲਣ ਵਾਲਾ ਹੈ। ਬੁਟੀਕ ਦਾ ਸੂਟ ਨੇ ਜੀ, ਕਿਤੇ ਵੀ ਇਹਦਾ ਪ੍ਰਾਈਸ ਇੰਨਾ ਘੱਟ ਨਹੀਂ ਹੈ। ਆਪਣੇ ਕੋਲੇ ਆਪਾਂ ਇਹਨੂੰ ਸਿਰਫ ਸਾਢੇ ਅੱਠ ਸੌ ਰੁਪਏ ਦੇ ਵਿੱਚ ਤੁਹਾਨੂੰ ਦੇਵਾਂਗੇ। ਇਹ ਵਾਲੇ ਸਾਰੇ ਇਹਦੇ ਕਲਰ ਰਹਿਣ ਵਾਲੇ ਨੇ ਜੀ। ਪਿੰਕ ਕਲਰ ਆ ਗਿਆ, ਉੱਪਰ ਯੈਲੋ ਨਿਓਨ ਮਹਿੰਦੀ ਯੈਲੋ ਕਲਰ ਆ ਗਿਆ, ਰਾਇਲ ਬਲੂ ਕਲਰ, ਰਾਣੀ ਸ਼ੇਡ, ਰੈੱਡ ਸ਼ੇਡ ਹੈ ਨਾ, ਸਾਰੇ ਸ਼ੇਡ ਨੇ ਜਿਹੜੇ ਦੇ ਵਿੱਚ ਬੜੇ ਸੋਹਣੇ ਸੋਹਣੇ ਸ਼ੇਡ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ। ਜਿੱਦਾਂ ਵੈਡਿੰਗ ਸੀਜ਼ਨ ਦੇ ਵਿੱਚ ਚੱਲ ਰਿਹਾ ਜੀ, ਵਰਕ ਕਰਵਾ ਰਹੀਆਂ ਨੇ ਭੈਣਾਂ, ਬਹੁਤ ਸੋਹਣੇ ਸੋਹਣੇ ਸੂਟ ਜਿਹੜੇ ਇਹ ਵਰਕ ਹੋ ਕੇ ਰੈਡੀ ਹੋਣਗੇ। ਇਸ ਤੋਂ ਬਾਅਦ ਮੈਂ ਤੁਹਾਨੂੰ ਦਿਖਾਉਂਦੀ ਹਾਂ ਜੀ ਦੁਪੱਟੇ। ਇਹਨੂੰ ਤੁਸੀਂ ਦੁਪੱਟੇ ਆ ਜਾਂ ਸ਼ਾਲ ਜਾਂ ਸਟਾਲ ਵੀ ਲੈ ਸਕਦੇ ਹੋ। ਬਹੁਤ ਸੋਹਣੀਆਂ ਚੀਜ਼ਾਂ ਨੇ ਜਿਹੜੀਆਂ ਤੁਹਾਡੇ ਲਈ ਲੈ ਕੇ ਆਏ ਹਾਂ। ਕਾਫੀ ਜ਼ਿਆਦਾ ਸੋਹਣੇ ਜਿਹੜੇ ਇਹ ਦੁਪੱਟੇ ਬਣੇ ਹੋਏ ਆਪਣੇ। ਸਭ ਤੋਂ ਪਹਿਲਾਂ ਮੈਂ ਇਹਦੀ ਤੁਹਾਨੂੰ ਲੈਂਥ ਦੱਸ ਦੇਵਾਂ। ਲੈਂਥ ਹੈਗੀ ਹੈ ਜਿਹਦੀ ਢਾਈ ਮੀਟਰ, ਢਾਈ ਮੀਟਰ ਜਿਹੜੀ ਇਹਦੀ ਲੈਂਥ ਹੈ। ਕੱਲਾ ਕੱਲਾ ਜਿਹੜਾ ਇਹਦੇ ਵਿੱਚ ਟਾਂਕਾ ਹੈ, ਆਰੀ ਨਾਲ ਇਹਨੂੰ ਵਰਕ ਨਾਲ, ਆਰੀ ਵਰਕ ਨਾਲ ਫਿਨਿਸ਼ਿੰਗ ਦਿੱਤੀ ਗਈ ਹੈ। ਸਾਈਡ ਤੇ ਇਹਨੂੰ ਲੇਸ ਨਾਲ ਫਿਨਿਸ਼ਿੰਗ, ਪਾਈਪਿੰਗ ਨਾਲ ਫਿਨਿਸ਼ਿੰਗ ਦਿੱਤੀ ਗਈ ਹੈ। ਸਾਰਾ ਜਿਹੜਾ ਦੁਪੱਟਾ ਹੈ, ਸਟਾਲ ਹੈ ਜੀ, ਆਰੀ ਵਰਕ ਨਾਲ। ਕਿਸੇ ਵੀ ਮੈਰਿਜ ਫੰਕਸ਼ਨ ਦੇ ਵਿੱਚ ਸਾਈਡ ਦੁਪੱਟਾ ਲਿਆ ਬਹੁਤ ਸੋਹਣਾ ਲੱਗੂਗਾ। ਇਹ ਸਰੋਸਕੀ ਵੀ ਵਿੱਚ ਦਿੱਤੀ ਗਈ ਹੈ ਜੀ। ਦੇਖੋ, ਸਾਰਾ ਢਾਈ ਮੀਟਰ ਦੀ ਲੈਂਥ ਦਾ ਦੁਪੱਟਾ ਹੈ। ਦੁਪੱਟੇ ਦੇ ਵਿੱਚ ਥੋੜ੍ਹੀ ਜਿਹੀ ਵੀ ਜਗ੍ਹਾ ਨਹੀਂ ਹੈਗੀ। ਦੇਖੋ, ਵਰਕ ਇੰਨਾ ਕੁ ਜ਼ਿਆਦਾ ਹੈਵੀ ਵਰਕ ਹੋਇਆ। ਔਰ ਇਹ ਦੁਪੱਟੇ ਨੇ ਜਿਹੜੇ ਆਪਣੇ ਕੋਲੇ ਪਹਿਲਾਂ ਕਾਫੀ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਆਏ ਆ। ਮਾਰਕੀਟ ਦਾ ਪ੍ਰਾਈਸ ਇਹਨਾਂ ਦਾ ਹੈਗਾ ਤਿੰਨ ਹਜ਼ਾਰ ਰੁਪਏ ਦਾ ਇੱਕ ਦੁਪੱਟਾ ਇਹ ਜਿਹੜਾ ਤੁਸੀਂ ਲਓਗੇ ਜੀ। ਦੁਪੱਟਾ ਕਹਿ ਲਓ ਇਹਨੂੰ, ਐਜ਼ ਅ ਸਾਈਡ ਦੁਪੱਟਾ ਕਹਿ ਲਓ, ਸ਼ਾਲ ਸਟਾਲ ਕਹਿ ਲਓ, ਬਟ ਹੁਣ ਇਹਦਾ ਜਿਹੜਾ ਪ੍ਰਾਈਸ ਆਪਾਂ ਬਹੁਤ ਘੱਟ ਕੇ ਲੈ ਕੇ ਆਏ ਆ ਜੀ। ਜਿਹੜਾ ਇਹ ਵਾਲਾ ਦੁਪੱਟਾ ਜੀ, ਤੁਹਾਨੂੰ ਸਿਰਫ ਤੇ ਸਿਰਫ ਦੋ ਹਜ਼ਾਰ ਪੰਜਾਹ ਰੁਪਏ ਦੇ ਵਿੱਚ ਤੁਸੀਂ ਇਹ ਦੁਪੱਟਾ ਜਿਹੜਾ ਸਾਡੇ ਤੋਂ ਲੈ ਸਕਦੇ ਹੋ। ਇਹਨਾਂ ਤੇ ਸ਼ਿਪਿੰਗ ਫ੍ਰੀ ਰਹਿਣੀ ਹੈ ਦੁਪੱਟਿਆਂ ਦੇ ਉੱਤੇ। ਇਹਨਾਂ ਵਿੱਚ ਕਲਰ ਬਹੁਤ ਸੋਹਣੇ ਸੋਹਣੇ ਆਏ ਨੇ। ਇਹ ਸੀਗਾ ਇਹਦਾ ਫਸਟ ਕਲਰ ਜਿਹੜਾ ਆਪਾਂ ਖੋਲ੍ਹਿਆ ਸੀਗਾ, ਫਸਟ ਵਨ। ਬਹੁਤ ਸੋਹਣੇ ਸੋਹਣੇ ਕਲਰਾਂ ਦੇ ਵਿੱਚ ਇਹ ਦੁਪੱਟੇ ਜਿਹੜੇ ਆਪਣੇ ਕੋਲੇ ਸਟਾਕ ਆਇਆ। ਇਸ ਤੋਂ ਬਾਅਦ ਇਹਦਾ ਕਲਰ ਹੈਗਾ ਜੀ ਇੱਕ ਨੈਕਸਟ ਕਲਰ ਹੈਗਾ ਪਰਪਲ। ਬਹੁਤ ਸੋਹਣਾ ਸ਼ੇਡ ਹੈ ਜੀ ਪਰਪਲ ਵੀ, ਮੌਵ ਸ਼ੇਡ ਹੈ ਜਿਹੜਾ, ਮੌਵ ਪਰਪਲ ਕਹਿ ਦਿੰਦੇ ਆ। ਬੜਾ ਪਿਆਰਾ ਸ਼ੇਡ ਹੈ, ਤੁਸੀਂ ਦੇਖ ਸਕਦੇ ਹੋ। ਮੌਵ ਪਰਪਲ ਬਹੁਤ ਸੋਹਣਾ ਜਿਹੜਾ ਕਿ ਸ਼ੇਡ ਤੁਹਾਡੇ ਲਈ ਅਸੀਂ ਲੈ ਕੇ ਆਏ ਹਾਂ। ਇਹਦਾ ਤੁਸੀਂ ਡਿਜ਼ਾਈਨਿੰਗ ਚੈੱਕ ਕਰੋ।
ਬਹੁਤ ਸੋਹਣੀ ਜਿਹੜੀ ਇਹਦੀ ਡਿਜ਼ਾਈਨਿੰਗ ਹੈ ਜੀ ਦੁਪੱਟੇ ਦੀ। ਇਹਦੇ ਫੋਰ ਸਾਈਡ ਹੀ ਬਾਰਡਰ ਬਣਿਆ ਹੋਇਆ, ਬਾਰਡਰ ਪੱਟੀ ਬਣੀ ਹੋਈ ਹੈ। ਉਸ ਤੋਂ ਬਾਅਦ ਇਹ ਵਾਲਾ ਡਿਜ਼ਾਈਨ ਹੈ ਜੀ, ਸੈਂਟਰ ਦੇ ਵਿੱਚ ਸਾਰਾ ਇਹ ਡਿਜ਼ਾਈਨ ਆਊਗਾ। ਬਹੁਤ ਸੋਹਣਾ ਜਿਹੜਾ ਇਹ ਡਿਜ਼ਾਈਨ ਬਣ ਕੇ ਰੈਡੀ ਹੋਇਆ ਜੀ। ਇਹ ਸੀਗਾ ਇਹਦਾ ਸੈਕਿੰਡ ਕਲਰ। ਥਰਡ ਕਲਰ ਹੈਗਾ ਜੀ ਇਹਦਾ ਗ੍ਰੀਨ, ਬਹੁਤ ਪਿਆਰਾ ਗ੍ਰੀਨ ਕਲਰ ਹੈ ਜੀ, ਓਲਿਵ ਗ੍ਰੀਨ ਕਲਰ, ਬਹੁਤ ਸੋਹਣਾ ਕਲਰ ਹੈ, ਓਲਿਵ ਗ੍ਰੀਨ ਕਲਰ ਹੈ ਜੀ। ਨੈਕਸਟ ਜਿਹੜਾ ਇਹਦਾ ਕਲਰ ਹੈਗਾ ਜੀ ਆਪਣੇ ਕੋਲੇ ਹੈਗਾ ਸੇਮ ਡਿਜ਼ਾਈਨ ਦੇ ਵਿੱਚ, ਮੈਂ ਤੁਹਾਨੂੰ ਕਲਰ ਦਿਖਾ ਰਹੀ ਹਾਂ ਕੈਮਲ ਕਲਰ, ਸੇਮ ਡਿਜ਼ਾਈਨ ਦੇ ਵਿੱਚ ਕਲਰ ਦਿਖਾ ਰਹੀ ਹਾਂ ਜੀ। ਨੈਕਸਟ ਕਲਰ ਹੈਗਾ ਕੈਮਲ ਕਲਰ। ਸਾਰੇ ਦੁਪੱਟੇ ਨੂੰ ਆਰੀ ਵਰਕ ਨਾਲ ਫਿਨਿਸ਼ਿੰਗ ਦਿੱਤੀ ਹੋਈ ਹੈ ਜੀ, ਨਾਲ ਹੀ ਇਹਨੂੰ ਸਰੋਸਕੀ ਵੀ ਲੱਗੀ ਹੋਈ ਹੈ। ਬਹੁਤ ਸੋਹਣਾ ਇਹ ਦੁਪੱਟਾ ਰਹਿਣ ਵਾਲਾ, ਬਹੁਤ ਸੋਹਣਾ, ਬਹੁਤ ਸੋਹਣੀ ਕੁਆਲਿਟੀ ਦਾ ਜਿਹੜਾ ਇਹ ਦੁਪੱਟਾ ਰਹੂਗਾ। ਇਸ ਤੋਂ ਬਾਅਦ ਇਸ ਇਹਨਾਂ ਦੁਪੱਟਿਆਂ ਦੇ ਵਿੱਚ ਆਪਣੇ ਕੋਲ ਇਹ ਸੀਗੇ ਡਾਰਕ ਕਲਰ, ਹੁਣ ਆਪਾਂ ਲਾਈਟ ਚਾਰਟ ਦਿਖਾਉਂਦੇ ਹਾਂ ਜੀ। ਲਾਈਟ ਚਾਰਟ ਦੇ ਵਿੱਚ ਵੀ ਇਹ ਦੁਪੱਟੇ ਆਪਣੇ ਕੋਲੇ ਆਏ ਨੇ। ਦੋ ਹਜ਼ਾਰ ਪੰਜਾਹ ਰੁਪਏ ਦੇ ਵਿੱਚ ਤੁਸੀਂ ਇਹ ਦੁਪੱਟਾ ਸਾਡੇ ਤੋਂ ਲੈ ਸਕਦੇ ਹੋ। ਤਿੰਨ ਹਜ਼ਾਰ ਵਾਲਾ ਦੁਪੱਟਾ ਕਿ ਜਿਹੜਾ ਆਪਾਂ ਸਿਰਫ ਦੋ ਹਜ਼ਾਰ ਪੰਜਾਹ ਰੁਪਏ ਦੇ ਵਿੱਚ ਤੁਹਾਨੂੰ ਸ਼ਿਪਿੰਗ ਫ੍ਰੀ ਦੇ ਨਾਲ ਦੇ ਰਹੇ ਹਾਂ। ਸਾਰੇ ਦੁਪੱਟੇ ਦੇ ਉੱਤੇ ਇੱਦਾਂ ਹੀ ਰਹੇਗਾ ਜੀ। ਸਾਰੇ ਦੁਪੱਟਿਆਂ ਨੂੰ ਸਾਈਡ ਤੇ ਜਿਹੜੀ ਕਿ ਫਿਨਿਸ਼ਿੰਗ ਦਿੱਤੀ ਹੋਈ ਹੈ ਆਪਣਾ ਪਾਈਪਿੰਗ ਦੇ ਨਾਲ, ਉਹ ਸਾਰੇ ਦੁਪੱਟੇ ਰਹਿਣਗੇ ਜਿਹੜੇ ਆਰੀ ਵਰਕ ਨਾਲ ਫਿਨਿਸ਼ਿੰਗ ਰਹੂਗੀ ਸਾਰੇ ਦੁਪੱਟਿਆਂ ਦੇ, ਤੁਸੀਂ ਦੇਖ ਸਕਦੇ ਹੋ। ਸਰੋਸਕੀ ਵੀ ਦਿੱਤੀ ਹੋਈ ਹੈ ਜੀ ਵਿੱਚ, ਫਲਾਵਰ ਜਿਹੜੇ ਬਣੇ ਹੋਏ ਨੇ, ਬਹੁਤ ਸੋਹਣੇ ਸੋਹਣੇ ਜਿਹੜੇ ਇਹ ਦੁਪੱਟੇ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ। ਸਾਈਡ ਦੁਪੱਟਾ ਤੁਸੀਂ ਐਜ਼ ਅ ਸਟਾਲ ਵੀ ਇਹਨੂੰ ਯੂਜ਼ ਕਰ ਸਕਦੇ ਹੋ ਜੀ। ਫੁੱਲ ਹੈਵੀ ਨੇ ਜੀ, ਥੋੜ੍ਹੀ ਜਿਹੀ ਵੀ ਜਗ੍ਹਾ ਨਹੀਂ ਹੈਗੀ ਇਹਦੇ ਵਿੱਚ। ਤੁਸੀਂ ਪਲੇਨ ਸੂਟ ਨਾਲ ਵੀ ਇਹਨੂੰ ਵੇਅਰ ਕਰ ਸਕਦੇ ਹੋ। ਦੋ ਹਜ਼ਾਰ ਪੰਜਾਹ ਰੁਪਏ ਦਾ ਇਹ ਦੁਪੱਟਾ ਰਹੇਗਾ। ਇਹਦੇ ਵਿੱਚ ਆਪਣੇ ਕੋਲੇ ਕਲਰ ਹੈਗੇ ਨੇ ਜੀ। ਇੱਕ ਹੈਗਾ ਸੀ ਜਿਹੜਾ ਮੈਂ ਤੁਹਾਨੂੰ ਫਸਟ ਕਲਰ ਦਿਖਾਇਆ ਬੇਬੀ ਪਿੰਕ, ਬਹੁਤ ਸੋਹਣੇ ਕਲਰ ਨੇ ਜੀ। ਨੈਕਸਟ ਜਿਹੜਾ ਕਲਰ ਹੈਗਾ ਜੀ ਆਪਣਾ ਸੀ ਗ੍ਰੀਨ ਜਿਹਾ ਕਲਰ ਹੈ ਜੀ, ਬਿਲਕੁਲ ਲਾਈਟ ਪਿਸਤਾ ਕਹਿ ਲਓ, ਸੀ ਗ੍ਰੀਨ ਕਹਿ ਲਓ। ਬਹੁਤ ਸੋਹਣੇ ਸੋਹਣੇ ਸ਼ੇਡ ਇਹਦੇ ਵਿੱਚ ਆਏ ਨੇ ਜੀ, ਪਰ ਬਹੁਤ ਜ਼ਿਆਦਾ ਅੱਛੇ ਜਿਹੜੇ ਲੱਗ ਰਹੇ ਨੇ ਦੁਪੱਟੇ ਵੀ। ਇਹ ਵਰਕ ਵੀ ਬਹੁਤ ਜ਼ਿਆਦਾ ਫਿਨਿਸ਼ਿੰਗ ਨਾਲ ਹੋਇਆ ਹੋਇਆ। ਤੁਸੀਂ ਇਹਨੂੰ ਸਾਈਡ ਦੁਪੱਟਾ ਵੀ ਯੂਜ਼ ਕਰ ਸਕਦੇ ਹੋ। ਇੱਕ ਇਹਦੇ ਵਿੱਚ ਬਹੁਤ ਹੀ ਸੋਹਣਾ ਸਰਦਾਰੀ ਕਲਰ ਹੈਗਾ ਜੀ ਆਪਣੇ ਕੋਲੇ, ਆਫ ਵਾਈਟ। ਜਿਹੜੀਆਂ ਨਾ ਆਪਣੀਆਂ ਮਾਵਾਂ ਨੇਗੀਆਂ ਹੈ ਨਾ, ਕਈ ਵਾਰ ਉਹ ਉਹਨਾਂ ਨੂੰ ਜਿਵੇਂ ਜਿਹੜੀਆਂ ਵੱਡੀ ਉਮਰ ਦੀਆਂ ਹੁੰਦੀਆਂ ਨੇ ਮਾਤਾਵਾਂ, ਉਹਨਾਂ ਨੂੰ ਇੱਦਾਂ ਹੁੰਦਾ ਵੀ ਲਾਈਟ ਸ਼ੇਡ ਦਾ ਹੋਵੇ, ਇਹ ਉਹਨਾਂ ਲਈ ਵੀ ਬਹੁਤ ਸੋਹਣੇ ਲੱਗਣਗੇ। ਅਗਰ ਤੁਸੀਂ ਜਿਵੇਂ ਕਿਸੇ ਵੀ ਸੂਟ ਨਾਲ ਇਹਨੂੰ ਵੇਅਰ ਕਰ ਸਕਦੇ ਹੋ। ਲਾਈਟ ਸ਼ੇਡ ਹੈ ਜੀ, ਸਾਰੇ ਸੂਟਾਂ ਨਾਲ ਹੀ ਚੱਲੇਗਾ। ਬਹੁਤ ਸੋਹਣਾ ਵਿੱਚ ਸਰੋਸਕੀ ਵੀ ਦਿੱਤੀ ਹੋਈ ਹੈ। ਇਹ ਦੇਖੋ, ਤੁਸੀਂ ਇਹਨੂੰ as a side dupatta, as a dupatta, ਜਿੱਦਾਂ ਮਰਜ਼ੀ ਯੂਜ਼ ਕਰੋ ਜੀ। ਬਹੁਤ ਸੋਹਣੀਆਂ ਚੀਜ਼ਾਂ ਨੇ ਇਹ, ਜਿਹੜੀਆਂ ਕਿ ਤੁਹਾਨੂੰ ਆਮ ਮਾਰਕੀਟ ਦੇ ਵਿੱਚ ਦੇਖਣ ਨੂੰ ਨਹੀਂ ਮਿਲਣਗੀਆਂ। ਆਪਾਂ ਤੁਹਾਡੇ ਲਈ ਸਪੈਸ਼ਲ ਲੱਭ ਕੇ ਲੈ ਕੇ ਆਉਂਦੇ ਇੰਨੀਆਂ ਸੋਹਣੀਆਂ ਸੋਹਣੀਆਂ ਚੀਜ਼ਾਂ ਜਿਹੜੀਆਂ ਤੁਹਾਨੂੰ ਦਿਖਾਉਂਦੇ ਹਾਂ। ਦੇਖੋ ਹਨਾ, ਇਹ ਸੀਗਾ ਜੀ off white colour, skin off white ਜਿਹਾ ਕਲਰ ਹੈ, ਬੜਾ ਪਿਆਰਾ ਸ਼ੇਡ ਹੈ। ਨੈਕਸਟ ਜਿਹੜਾ ਕਲਰ ਹੈਗਾ ਜੀ ਆਪਣਾ ਇਹ ਵੀ ਨਿਊ ਜਿਹਾ ਸ਼ੇਡ ਹੈ ਜੀ, ਥੋੜ੍ਹਾ ਜਿਹਾ ਕਲਰ ਹੈਗਾ ਇਹ ਪੀਚ ਸਕਿਨ ਜਿਹੀ ਟੋਨ ਆ ਜਾਂਦੀ ਹੈ। ਇਹਦੇ ਬੈਕ ਤੋਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ। ਪਾਈਪਿੰਗ ਨਾਲ ਫਿਨਿਸ਼ਿੰਗ ਦਿੱਤੀ ਹੋਈ ਹੈ ਜੀ। ਸਾਰਾ ਫੋਰ ਸਾਈਡ ਬਾਰਡਰ ਆਏਗਾ, ਫੋਰ ਸਾਈਡ ਬਾਰਡਰ ਨਾਲ ਫਿਨਿਸ਼ਿੰਗ ਦਿੱਤੀ ਗਈ ਹੈ। ਸੈਂਟਰ ਦੇ ਵਿੱਚ ਸਾਰਾ ਹੀ ਹੈਵੀ ਡਿਜ਼ਾਈਨ ਆਏਗਾ ਜੀ। ਇਹਦੇ ਵਿੱਚ ਸਾਰਾ ਜਿਹੜਾ ਸੈਂਟਰ ਹੈ ਹੈਵੀ ਡਿਜ਼ਾਈਨ ਨਾਲ ਜਿਹੜਾ ਇਹਨੂੰ ਰੈਡੀ ਕੀਤਾ ਗਿਆ। ਬਹੁਤ ਹੈਵੀ ਜਿਹੜੇ ਇਹ ਦੁਪੱਟੇ ਬਣੇ ਨੇ ਜੀ। ਦੋ ਹਜ਼ਾਰ ਪੰਜਾਹ ਰੁਪਏ ਦੇ ਵਿੱਚ ਤੁਸੀਂ ਇਹ ਦੁਪੱਟਾ ਸਾਡੇ ਤੋਂ ਜਿਹੜਾ ਕਿ ਲੈ ਸਕਦੇ। ਇੱਕ ਕਲਰ ਹੈਗਾ ਜੀ ਇਹਦੇ ਵਿੱਚ ਲਾਈਟ ਫਰੋਜ਼ੀ, ਲਾਈਟ ਫਰੋਜ਼ੀ ਕਲਰ ਹੈ ਜੀ। ਹਾਂ, ਤੁਸੀਂ ਇਹਦੇ ਨਾਲ ਇੱਦਾਂ ਵੀ ਕਰ ਸਕਦੇ ਹੋ, ਅਗਰ ਇੱਦਾਂ ਦਾ ਸੇਮ ਪਲੇਨ ਸੂਟ ਲੈ ਕੇ ਤੁਸੀਂ ਸਾਡੇ ਤੋਂ ਆਰੀ ਵਰਕ ਨਾਲ ਇਹਨੂੰ ਰੈਡੀ ਕਰਵਾ ਸਕਦੇ ਹੋ। ਅਸੀਂ ਤੁਹਾਨੂੰ ਆਰੀ ਵਰਕ ਨਾਲ ਵੀ ਸੂਟ ਇਹ ਇੱਦਾਂ ਦੇ ਜਿਹੜੇ ਸੂਟ ਰੈਡੀ ਕਰਕੇ ਦੇ ਸਕਦੇ ਹਾਂ ਜੀ। ਅਗਰ ਤੁਸੀਂ ਸਾਡੇ ਤੋਂ ਇਹ ਦੁਪੱਟਾ ਨਾਲ ਲੈ ਕੇ ਸੇਮ ਕਲਰ ਦਾ ਸੂਟ ਆਪਾਂ ਆਰੀ ਵਰਕ ਨਾਲ ਵੀ ਆਪਾਂ ਇਹਨੂੰ ਰੈਡੀ ਕਰਵਾ ਸਕਦੇ ਹਾਂ, ਕਿਉਂਕਿ ਸੇਮ ਕਲਰ ਆਲਮੋਸਟ ਕਈ stuff ਦੇ ਵਿੱਚ ਮਿਲ ਜਾਂਦਾ, ਨਹੀਂ ਆਪਾਂ ਡਾਈ ਕਰਵਾ ਕੇ ਵੀ ਇਹਨੂੰ ਰੈਡੀ ਕਰਵਾ ਲਾਂਗੇ। ਔਰ ਜਿਹੜੇ ਇਹਦੇ ਵਰਕ ਹੈ ਜੀ, ਇੱਦਾਂ ਐਜ਼ it same work ਵੀ ਆਪਾਂ ਆਰੀ ਨਾਲ ਸੇਮ ਵਰਕ ਤੁਹਾਨੂੰ ਕਰਵਾ ਕੇ ਦੇ ਸਕਦੇ ਹਾਂ ਜੀ। ਸੇਮ ਵਰਕ ਵੀ ਹੋ ਜਾਊਗਾ ਅਗਰ ਤੁਸੀਂ ਚਾਹੋਗੇ। ਇਹ ਦੁਪੱਟਿਆਂ ਦੇ ਨਾਲ ਆਪਾਂ ਤੁਹਾਨੂੰ ਸੂਟ ਵੀ ਰੈਡੀ ਕਰਕੇ ਦੇ ਸਕਦੇ ਹਾਂ। ਬਹੁਤ ਸੋਹਣੇ ਜਿਹੜੇ ਸੂਟ ਇਹ ਬਣ ਕੇ ਰੈਡੀ ਹੋਣਗੇ ਜੀ। ਦੁਪੱਟੇ ਦੇ ਨਾਲ ਦੇਖੋ ਆਪਾਂ ਫੁੱਲ ਸੂਟ ਬਣਾਵਾਂਗੇ ਤਾਂ ਬਹੁਤ ਸੋਹਣੀਆਂ ਚੀਜ਼ਾਂ ਬਣ ਕੇ ਰੈਡੀ ਹੋਣਗੀਆਂ ਇਹ। ਇਹ ਸੀਗੇ ਜੀ ਲਾਈਟ ਚਾਰਟ, ਇੱਕ ਮੈਂ ਤੁਹਾਨੂੰ ਦਿਖਾਇਆ ਜੀ ਡਾਰਕ ਚਾਰਟ। ਦੋਨੇ ਹੀ ਚਾਰਟ ਬੜੇ ਸੋਹਣੇ ਨੇ, ਕਲਰ ਕੰਬੀਨੇਸ਼ਨ ਸਾਰੇ ਬਹੁਤ ਸੋਹਣੇ ਲੱਗੇ ਹੋਏ ਨੇ ਸਾਰੇ ਦੁਪੱਟਿਆਂ ਦੇ ਵਿੱਚ। ਔਰ ਇੱਕ ਮੈਂ ਤੁਹਾਨੂੰ ਦਿਖਾਇਆ ਸੀ ਜੀ ਪਲੇਨ stuff, ਬਹੁਤ ਸੋਹਣਾ ਪਲੇਨ ਜਿਹੜਾ stuff ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਵਰਕ ਕਰਾਉਣ ਦੇ ਲਈ। ਤੁਸੀਂ ਇਹਨੂੰ ਵਰਕ ਕਰਵਾ ਸਕਦੇ ਹੋ, ਜਿੱਦਾਂ ਮਰਜ਼ੀ ਇਹ ਸੂਟ ਨੇ ਜਿਹੜੇ ਤੁਸੀਂ ਰੈਡੀ ਕਰਵਾ ਸਕਦੇ ਹੋ ਸਾਡੇ ਤੋਂ। ਸਾਡੇ ਕੋਲ ਸਾਰੇ ਤਰ੍ਹਾਂ ਦਾ ਵਰਕ ਵੀ ਅਵੇਲੇਬਲ ਹੈ ਜੀ, ਹੈਂਡ ਵਰਕ, ਮਸ਼ੀਨ ਵਰਕ, ਆਰੀ ਵਰਕ। ਔਰ ਆਪਾਂ ਜਿਹੜੀ ਸਟਿਚਿੰਗ ਹੈ ਉਹ ਵੀ ਆਪਣੀ ਬਹੁਤ ਜ਼ਿਆਦਾ ਫਿਨਿਸ਼ਿੰਗ ਨਾਲ ਆਪਾਂ ਸਟਿਚਿੰਗ ਅਗਲੇ ਨੂੰ ਕਰਕੇ ਦਿੰਦੇ ਹਾਂ ਜੀ, ਹੈ ਨਾ, ਕਸਟਮਰ ਨੂੰ। ਕਸਟਮਰ ਦੀ ਚੋਇਸ ਦੇ ਅਕੋਰਡਿੰਗ ਜਿੱਦਾਂ ਕਸਟਮਰ ਕਹੇਗਾ ਉੱਦਾਂ ਆਪਾਂ ਸੂਟ ਬਣਾ ਕੇ ਰੈਡੀ ਕਰਕੇ ਦਿੰਦੇ ਹਾਂ ਜੀ। ਬਹੁਤ ਸੋਹਣੇ ਸੋਹਣੇ ਸੂਟ ਜਿਹੜੇ ਆਪਾਂ ਕਸਟਮਰ ਦੇ ਤਿਆਰ ਕਰਵਾਏ ਆ ਜੀ ਪਹਿਲਾਂ ਵੀ, ਹੁਣ ਵੀ ਤਿਆਰ ਹੋ ਕੇ ਜਾਂਦੇ ਆ। ਕਈ ਵਾਰ ਆਪਣੇ ਕੋਲ ਟਾਈਮ ਨਹੀਂ ਹੁੰਦਾ ਜੀ ਵੀਡੀਓ ਦੇ ਵਿੱਚ, ਹੈ ਨਾ, ਵੀ ਵੀਡੀਓ ਦੇ ਵਿੱਚ ਆਪਾਂ ਉਹਨਾਂ ਨੂੰ ਦਿਖਾਈਏ। ਬਹੁਤ ਸੋਹਣੀਆਂ ਚੀਜ਼ਾਂ ਜੀ ਜਿਹੜੀਆਂ ਆਪਣੇ ਕੋਲੇ ਬਣ ਕੇ ਰੈਡੀ ਹੁੰਦੀਆਂ ਨੇ। ਦੁਬਾਰਾ ਤੋਂ ਤੁਸੀਂ ਦੇਖੋ ਜੀ, stuff ਬਹੁਤ ਸੋਹਣਾ ਹੈ ਜੀ। ਇਸ stuff 'ਤੇ ਤੁਸੀਂ ਆਰੀ ਵਰਕ, ਮਸ਼ੀਨ ਵਰਕ ਕੁਛ ਵੀ ਕਰਵਾ ਸਕਦੇ ਹੋ, ਸਭ ਕੁਛ ਅਵੇਲੇਬਲ ਹੈ ਆਪਣੇ ਕੋਲ ਵੀ ਹੈ। ਤੁਸੀਂ ਇਕੱਲਾ stuff ਵੀ ਸਾਡੇ ਤੋਂ ਬਾਏ ਕਰ ਸਕਦੇ ਹੋ ਜੀ। ਹੁਣ ਆਪਾਂ ਆਪਣੀ ਵੀਡੀਓ ਨੂੰ ਐਂਡ ਕਰਦੇ ਹਾਂ। ਮੇਰੀ ਵੀਡੀਓ ਐਂਡ ਤੱਕ ਦੇਖਣ ਲਈ ਮੇਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਜੀ।